ਸ੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸ੍ਰੀ ਅੰਗਦ ਦੂਖ ਨਿਕੰਦਨ। ਸ੍ਰੀ ਅਮਰਦਾਸ ਹਿਰਦੈ ਧਿਆਵੋ ਜੀ, ਹਿਰਦੈ ਧਿਆਵੋ। ਸ੍ਰੀ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਘਨਨ ਕੇ ਨਾਸ਼ਕ, ਬਿਘਨਨ ਕੇ ਨਾਸ਼ਕ। ਸ੍ਰੀ ਹਰਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਇ ਬੋਈ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ, ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋਂ ਤਰੋਂ ਜੀ ਪੁਨ ਪੁਨ ਸੀਸਾ, ਵਾਹਿਗੁਰੂ ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਿਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਦਤ, ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ, ਤਹ ਪ੍ਰਸਾਦ ਸਚ ਹੋਇ। ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਇ। ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਭਈ ਧੂਮ ਜਹ ਜਗਤ ਮੈਂ ਭਇਓ ਹਿੰਦੂ ਅਵਤਾਰ। ਨਿਹਕਲੰਕ ਜਹ ਹੀ ਭਇਓ ਕਰੈ ਜੋ ਮੁਸਲੇ ਮਾਰ। ਭਈ ਧੂਮ ਜਹ ਜਗਤ ਮੈਂ ਭਇਓ ਹਿੰਦੂ ਅਵਤਾਰ। ਨਿਹਕਲੰਕ ਜਹ ਹੀ ਭਇਓ ਕਰੈ ਸੋ ਮੁਸਲੇ ਮਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ, ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਭਾਈ ਰਤਨ ਸਿੰਘ ਭੰਗੂ ਦੁਆਰਾ ਰਚਿਤ ਪ੍ਰਾਚੀਨ ਪੰਥ ਪ੍ਰਕਾਸ਼ ਦੀ ਕਥਾ ਕੁਝ ਚਿਰ ਤੋਂ ਆਰੰਭ ਹੈ, ਜਿਸ ਵਿੱਚ ਕਿ ਆਪ ਸਭ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਬਾਬਤ ਕਥਾ ਪ੍ਰਸੰਗ ਸੁਣਿਆ ਹੈ।
ਵੀ ਬਾਬਾ ਬੰਦਾ ਸਿੰਘ ਬਹਾਦਰ ਸਮਾਣਾ ਅਤੇ ਸਡੌਰਾ ਫਤਿਹ ਕਰਦਾ ਹੈ। ਸਡੌਰਾ ਉਹ ਸ਼ਹਿਰ ਸੀ ਜਿੱਥੇ ਹਿੰਦੂਆਂ ਦੀ ਬੜੀ ਦੁਰਦਸ਼ਾ ਕੀਤੀ ਜਾਂਦੀ ਸੀ। ਸਸਕਾਰ ਕਰਨ ਦਾ ਵੀ ਉਹਨਾਂ ਨੂੰ ਐਲਾਨ ਨਹੀਂ ਸੀ। ਸਡੌਰੇ ਵਿੱਚ ਪੀਰ ਬੁੱਧੂ ਸ਼ਾਹ ਨੂੰ ਤੁਰਕਾਂ ਨੇ ਅੱਗ ਲਾ ਕੇ ਸ਼ਹੀਦ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਇਲਾਕਾ ਬਰਫਤਿਹ ਕੀਤਾ ਹੈ, ਉੱਥੇ ਖਾਲਸਾ ਰਾਜ ਸਥਾਪਿਤ ਕੀਤਾ। ਸੋ ਸਡੌਰੇ ਦੇ ਵਿੱਚ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਜੱਟਾਂ ਨੂੰ ਜ਼ਮੀਨਾਂ ਦਿੱਤੀਆਂ ਸੀ, ਭਾਵ ਜ਼ਮੀਨ ਦਾ ਰਾਜ ਉੱਥੇ ਲਾਗੂ ਕੀਤਾ ਸੀ। ਅਤੇ ਇੱਥੇ ਫਿਰ ਅੱਗੇ ਪ੍ਰਸੰਗ ਚੱਲੇਗਾ, ਜਿਵੇਂ ਮਾਝੇ ਵਾਲੇ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮਿਲਣ ਆਉਂਦੇ ਹਨ, ਰਾਹ ਦੇ ਵਿੱਚ ਉਹਨਾਂ ਦੀ ਮਲੇਰਕੋਟਲੇ ਨਵਾਬਾਂ ਦੇ ਨਾਲ ਝੜਪ ਹੁੰਦੀ ਹੈ। ਸੋ ਸਾਰਾ ਪ੍ਰਸੰਗ ਅੱਜ ਦੀ ਕਥਾ ਦੇ ਵਿੱਚ ਆਪਾਂ ਸਰਵਣ ਕਰਾਂਗੇ। ਸੋ ਪ੍ਰੇਮ ਸਹਿਤ ਆਖਣਾ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਭਈ ਧੂਮ ਜਹ ਜਗਤ ਮੈਂ ਭਇਓ ਹਿੰਦੂ ਅਵਤਾਰ।
ਸਾਰੇ ਜਗਤ ਦੇ ਵਿੱਚ ਇਹ ਗੱਲ ਪ੍ਰਸਿੱਧ ਹੋ ਗਈ ਵੀ ਬਾਬਾ ਬੰਦਾ ਸਿੰਘ ਤੇ ਹਿੰਦੂਆਂ ਲਈ ਅਵਤਾਰ ਹੈ, ਕਿਉਂਕਿ ਹਿੰਦੂਆਂ ਦੀ ਬੜੀ ਰੱਖਿਆ ਕਰਦਾ ਹੈ, ਬੜਾ ਬਚਾਉਂਦਾ ਹੈ।
ਨਿਹਕਲੰਕ ਯਹ ਹੀ ਭਇਓ ਕਰੈ ਸੋ ਮਸਲੇ ਮਾਰ।
ਸੋ ਇਸ ਤਰ੍ਹਾਂ ਆਪਸ ਵਿੱਚ ਲੋਕੀ ਗੱਲਾਂ ਕਰਦੇ, ਭਾਈ ਇਹੋ ਹੀ ਨਿਹਕਲੰਕ ਕਲਕੀ ਅਵਤਾਰ ਹੈ ਬਾਬਾ ਬੰਦਾ ਸਿੰਘ ਬਹਾਦਰ, ਵਿਸ਼ਨੂੰ ਦਾ ਅਵਤਾਰ ਹੈ ਦਸਵਾਂ, ਜਿਹਨੇ ਸਾਨੂੰ ਬਚਾ ਕੇ ਤੁਰਕਾਂ ਨੂੰ ਮਾਰਿਆ ਹੈ।
ਚੌਪਈ। ਕੋ ਕਹੈ ਯਹ ਹੈ ਜਾਦੂਗਰ।
ਸੋ ਕਈ ਨਿੰਦਿਆ ਕਰਨ ਵਾਲੇ ਇਹ ਵੀ ਕਹਿ ਦਿੰਦੇ ਹਨ, ਇਹ ਕੋਈ ਜਾਦੂਗਰ ਆਇਆ ਹੈ।
ਕੋ ਕਹੈ ਯਹ ਹੈ ਰਸਨਾਗਰ।
ਸੋ ਕੋਈ ਕਹਿੰਦਾ ਇਹ ਰਸਨਾਗਰ ਹੈ, ਭਾਵ ਇਹ ਜਿਹੜਾ ਹੈ ਕੁਝ ਇੱਦਾਂ ਦੀ ਵਿੱਦਿਆ ਜਾਣਦਾ ਹੈ ਜਿਹਦੇ ਨਾਲ ਤਾਂਬੇ ਨੂੰ ਸੋਨਾ ਬਣਾ ਦਿੰਦਾ, ਤਾਂਹੀਓ ਇਹਦੇ ਤੋਂ ਪਦਾਰਥ ਸੋਨਾ ਆਦਿਕ ਬਹੁਤ ਹੈ।
ਕੋ ਕਹੈ ਯਹ ਹੈ ਅਥ ਵੀਰ।
ਸੋ ਕੋਈ ਕਹਿੰਦਾ ਭਾਈ ਇਹ ਤੇ ਬੜਾ ਵੱਡਾ ਸੂਰਮਾ ਹੈ ਬਾਬਾ ਬੰਦਾ ਸਿੰਘ ਬਹਾਦਰ।
ਕੋ ਕਹੈ ਯਹ ਸਿੱਖ ਗੁਰ ਧੀਰ।
ਤੇ ਕੋਈ ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ ਧੀਰਜ ਵਾਲਾ।
ਖੂਨੀ ਵਜ਼ੀਰੇ ਦੇ ਦਿਲ ਆਈ।
ਸੋ ਇਹ ਵਜ਼ੀਰੇ ਦੇ ਗੱਲ ਪਤਾ ਲੱਗੀ ਬਾਬਾ ਬੰਦਾ ਸਿੰਘ ਬਹਾਦਰ ਬਾਬਤ।
ਹੈ ਹੋਣੀ ਜਹ ਹਮ ਸਿਰ ਆਈ।
ਵਜ਼ੀਰ ਖਾਨ ਸੋਚਦਾ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਨਾ ਕੋਈ ਜਾਦੂਗਰ ਆ, ਨਾ ਕੋਈ ਰਸਾਇਣਿਕ ਆ, ਨਾ ਕੁਝ ਹੋਰ ਆ, ਇਹ ਤੇ ਹੋਣੀ ਆਈ ਆ, ਮੇਰੀ ਮੌਤ ਹੀ ਆ ਗਈ। ਇਸ ਤਰ੍ਹਾਂ ਚਿੰਤਾ ਕਰਦਾ ਹੈ।
ਤਵੈ ਵਜ਼ੀਰੈ ਚਿੰਤਾ ਪਈ।
ਮਨ ਦੇ ਵਿੱਚ ਬੜੀ ਚਿੰਤਾ ਵਜ਼ੀਰ ਖਾਨ ਨੇ ਖਾਧੀ ਹੈ।
ਹਮਕੋ ਬੰਦਾ ਛਾੜਤ ਨਹੀਂ।
ਭਾਈ ਇਹ ਬਾਬਾ ਬੰਦਾ ਸਿੰਘ ਬਹਾਦਰ ਮੈਨੂੰ ਤਾਂ ਨਹੀਂ ਛੱਡੂਗਾ, ਮਾਰ ਦਊਗਾ।
ਇਸਕੇ ਪਾਸ ਅਹ ਦੋ ਬੀਰ।
ਇਹਦੇ ਕੋਲ ਦੋ ਬੀਰ ਹਨ, ਭਾਵ ਸ਼ਕਤੀਆਂ ਹਨ ਇਹਦੇ ਕੋਲ ਗੁਰੂ ਸਾਹਿਬ ਜੀ ਦੀਆਂ ਬਖਸ਼ੀਆਂ।
ਔਰ ਪੰਚ ਗੁਰ ਦੀਨੇ ਤੀਰ।
ਗੁਰੂ ਗੋਬਿੰਦ ਸਿੰਘ ਨੇ ਤੇ ਪੰਜ ਤੀਰ ਵੀ ਆਪਣੇ ਭੱਥੇ ਦੇ ਵਿੱਚੋਂ ਦਿੱਤੇ ਹਨ।
ਪ੍ਰਥਮੈ ਬੰਦਾ ਕਾਲਾ ਨਾਗ।
ਪਹਿਲਾਂ ਤੇ ਬਾਬਾ ਬੰਦਾ ਸਿੰਘ ਜ਼ਹਿਰੀ ਨਾਗ ਆ, ਕਾਲਾ ਨਾਗ ਹੈ, ਜਿਹੜਾ ਸਾਰਿਆਂ ਨੂੰ ਡੰਗ ਮਾਰੀ ਆਉਂਦਾ ਤੁਰਕਾਂ ਨੂੰ।
ਤੀਰ ਭਏ ਤਿਸ ਫੰਗੈ ਲਾਗ।
ਉੱਤੋਂ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਤੀਰ ਦੇ ਦਿੱਤੇ ਨਾ, ਇਹ ਖੰਭ ਲੱਗ ਗਏ ਇਸ ਸੱਪ ਨੂੰ, ਉੱਡਣਾ ਸੱਪ ਬਣ ਗਿਆ ਬਾਬਾ ਬੰਦਾ ਸਿੰਘ ਬਹਾਦਰ।
ਇਸ ਪਰਛਾਵੈ ਪਰੇ ਨਾ ਧਰਨ।
ਸੋ ਇਸ ਤਰ੍ਹਾਂ ਗੱਲਾਂ ਕਰਦੇ ਹਨ, ਕਹਿੰਦੇ ਦੇਵਤਾ ਹੀ ਆ ਕੋਈ, ਇਹਦਾ ਪਰਛਾਵਾਂ ਧਰਤੀ ਤੇ ਨਹੀਂ ਪੈਂਦਾ। ਸ਼ਰਧਾ ਵਾਲੀਆਂ ਲੋਕੀ ਗੱਲਾਂ ਵੀ ਕਰਦੇ ਹਨ ਵੀ ਸਾਡੇ ਲਈ ਤਾਂ ਦੇਵਤਾ ਹੈ।
ਕਹੈ ਧਰਨ ਉਸ ਲਗੇ ਨਾ ਚਰਨ।
ਕਹਿੰਦੇ ਹਨ ਉੱਡਿਆ ਹੀ ਫਿਰਦਾ ਹੈ, ਬੜਾ ਫੁਰਤੀਲਾ ਹੈ, ਪੈਰ ਧਰਤੀ ਤੇ ਵੀ ਨਹੀਂ ਲੱਗਦੇ।
ਰਿੱਧ ਸਿੱਧ ਮੈਂ ਹੈ ਸੋ ਪੂਰੋ।
ਸੋ ਰਿੱਧੀਆਂ ਸਿੱਧੀਆਂ ਇਹਦੇ ਕੋਲ ਪੂਰੀਆਂ ਹਨ, ਭਾਵ ਕਿਸੇ ਗੱਲ ਦਾ ਘਾਟਾ ਨਹੀਂ ਇਸ ਨੂੰ ਪੈਂਦਾ।
ਬਾਣ ਬਾਹੇ ਜੈ ਹੈ ਅਤ ਸੂਰੋ।
ਸੋ ਜਦੋਂ ਇਹ ਤੀਰ ਚਲਾਉਂਦਾ ਨਾ, ਬੜੀ ਫੁਰਤੀਲੇ ਦੇ ਨਾਲ ਬਾਣ ਵਾਹੁੰਦਾ ਹੈ, ਬੜਾ ਸੂਰਬੀਰ ਹੈ ਇਹ।
ਉਤਰੈ ਚਟੈ ਘਟੀ ਮਨ ਮਾਹੀ।
ਸੋ ਇਸ ਤਰ੍ਹਾਂ ਮਨ ਦੇ ਵਿੱਚ ਵਜ਼ੀਰ ਖਾਨ ਸੋਚਦਾ ਹੈ, ਗੱਲਾਂ ਉਤਰਦੀਆਂ ਹਨ, ਫੇਰ ਚੜ੍ਹਦੀਆਂ ਹਨ, ਤਰ੍ਹਾਂ ਤਰ੍ਹਾਂ ਦੀਆਂ ਸੋਚਾਂ ਸੋਚੀ ਜਾਂਦਾ ਹੈ ਬੈਠਾ ਮਹਿਲਾਂ ਦੇ ਵਿੱਚ।
ਚਪੈ ਚੋਰ ਜਿਮ ਢੀਨ ਕਰਾਹੀ।
ਜਿਵੇਂ ਕੋਈ ਚੋਰ ਫਸ ਜਾਵੇ ਨਾ, ਸੰਨ੍ਹ ਲਾ ਕੇ, ਭਾਈ ਰਤਨ ਸਿੰਘ ਜੀ ਕਹਿੰਦੇ ਵੀ ਚੋਰੀ ਕਰਨ ਲੱਗੇ ਸੀ, ਉੱਥੇ ਫਸ ਜਾਵੇ, ਨਾ ਤਾਂ ਉਹ ਰੌਲਾ ਪਾ ਸਕਦਾ ਹੈ ਤੇ ਦੂਜਾ ਫਸਿਆ, ਕਿਉਂਕਿ ਰੌਲਾ ਪਾਉਂਦਾ ਤੇ ਲੋਕੀ ਫੜ ਲੈਣਗੇ ਵੀ ਚੋਰ ਹੈ। ਸੋ ਇਸ ਤਰ੍ਹਾਂ ਦੀ ਦੁਰਦਸ਼ਾ ਵਜ਼ੀਰ ਖਾਨ ਦੀ ਹੋ ਗਈ। ਨਾ ਤਾਂ ਕਿਸੇ ਨਾਲ ਸਲਾਹ ਕਰ ਸਕਦਾ ਵੀ ਲੋਕੀ ਕਹਿਣਗੇ ਹੁਣ ਡਰ ਗਿਆ, ਪਹਿਲਾਂ ਪਾਪ ਕੀਤੇ, ਮਨ ਦੇ ਅੰਦਰ ਝੁਰਦਾ ਰਹਿੰਦਾ ਹੈ।
ਸੋ ਹਮਕੋ ਅਬ ਛਾੜਤ ਨਾਹੀ।
ਕਹਿੰਦਾ ਹੈ ਇਹ ਨਹੀਂ ਛੱਡਦਾ ਬੰਦਾ ਸਿੰਘ ਬਹਾਦਰ, ਮੈਨੂੰ ਮਾਰ ਦੇਵੇਗਾ।
ਨਟ ਕਰ ਬਚਨ ਹਮ ਜਗ੍ਹਾ ਨ ਪਾਹੀ।
ਸੋ ਮੈਂ ਕਿੱਥੇ ਜਾ ਕੇ ਬਚਾਂ, ਕੋਈ ਜਗ੍ਹਾ ਨਹੀਂ ਮੈਨੂੰ ਲੱਭਦੀ ਜਿੱਥੇ ਮੈਂ ਜਾ ਕੇ ਭੱਜ ਕੇ ਬਚ ਜਾਵਾਂ ਇਸ ਤੋਂ।
ਦੋਹਰਾ। ਜੋ ਬੰਦਿਓ ਹਮ ਭਜ ਬਚੈ, ਪਾਤਸ਼ਾਹੀ ਤੇ ਗਹਿ ਜਾਉ।
ਜੇਕਰ ਮੈਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਚ ਕੇ ਕਿਤੇ ਚਲਾ ਵੀ ਜਾਵਾਂ ਨਾ, ਆਹ ਦਿੱਲੀ ਦਾ ਬਾਦਸ਼ਾਹ ਮਾਰ ਦਊਗਾ ਮੈਨੂੰ, ਬਹਾਦਰ ਸ਼ਾਹ।
22 ਸੂਬਨ ਮੈਂ ਕਹੂੰ, ਲੁਕਨ ਨ ਮੋਕੋ ਥਾਉ।
ਇਹ 22 ਸੂਬਿਆਂ ਦੇ ਵਿੱਚ ਕਿੱਥੇ ਕੋਈ ਜਗ੍ਹਾ ਹੈ, ਕਿਸੇ ਨੇ ਪਨਾਹ ਨਹੀਂ ਦੇਣੀ ਮੈਨੂੰ। ਬਾਬਾ ਬੰਦਾ ਸਿੰਘ ਬਹਾਦਰ ਦਾ ਇੱਕ ਖੌਫ, ਦੂਜਾ ਦਿੱਲੀ ਦੇ ਬਾਦਸ਼ਾਹ, ਇਸ ਤਰ੍ਹਾਂ ਸੋਚਦਾ ਹੈ।
ਚੌਪਈ। ਤਉ ਪਾਪੀ ਮਨ ਪਛਤਾਵੈ।
ਤਾਂ ਉਹ ਪਾਪੀ ਵਜ਼ੀਰ ਖਾਨ ਮਨ ਵਿੱਚ ਪਛਤਾਉਂਦਾ ਹੈ, ਕਾਹਨੂੰ ਐਡਾ ਪਾਪ ਕੀਤਾ।
ਬੀਤਿਓ ਵਕਤ ਹਾਥ ਨਹਿ ਆਵੈ।
ਪਰ ਜਿਹੜੀ ਇੱਕ ਵਾਰੀ ਵਕਤ ਸਮਾਂ ਲੰਘ ਗਿਆ, ਹੁਣ ਵਾਪਸ ਥੋੜ੍ਹਾ ਆਉਣਾ ਉਹ ਕਿਤੇ।
ਮੈਂ ਭੁੱਲ ਗਇਓ ਕਹੇ ਸੁਚ ਨੰਦ।
ਮੈਂ ਤਾਂ ਸੁੱਚਾ ਨੰਦ ਦੀਆਂ ਗੱਲਾਂ ਦੇ ਵਿੱਚ ਆ ਗਿਆ। ਇੱਕ ਵਾਰੀ ਤਾਂ ਵਜ਼ੀਰ ਖਾਨ ਵੀ ਪਿਘਲ ਗਿਆ ਸੀ ਨਾ ਵੀ ਚਲੋ ਛੱਡ ਦਿੰਦੇ ਆ, ਬੱਚੇ ਆ। ਜਦੋਂ ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਅਰਾ ਮਾਰਿਆ ਤਾਂ ਪਰ ਸੁੱਚਾ ਨੰਦ ਕਹਿੰਦਾ ਵੀ ਸੱਪ ਦੇ ਬੱਚੇ ਸਪੋਲੀ ਹੁੰਦੇ ਹਨ, ਇਸ ਨੂੰ ਖਤਮ ਕਰਨਾ ਹੀ ਠੀਕ ਹੈ। ਸੋ ਇਸ ਤਰ੍ਹਾਂ ਕਹਿੰਦਾ ਵੀ ਮੈਂ ਐਵੇਂ ਸੁੱਚਾ ਨੰਦ ਦੀ ਗੱਲਾਂ ਦੇ ਵਿੱਚ ਆ ਗਿਆ। ਮੈਂ ਥੋੜ੍ਹਾ ਜਿਹਾ।
ਹਾਂਜੀ।
ਭਏ ਭਾਗ ਤਬ ਮੇਰੇ ਮੰਦੈ।
ਸੋ ਜਦੋਂ ਮੈਂ ਸੁੱਚਾ ਨੰਦ ਦੀਆਂ ਗੱਲਾਂ ਦੇ ਵਿੱਚ ਆਇਆ ਤੇ ਮੇਰੇ ਤਾਂ ਮੰਦੇ ਭਾਗ, ਮਾੜਾ ਸਮਾਂ ਸੀ, ਐਵੇਂ ਗੱਲਾਂ ਦੇ ਵਿੱਚ ਆ ਕੇ ਪਾਪ ਕਮਾਇਆ ਭਾਈ।
ਤਬ ਇੱਕ ਛਲੀਐ ਵਜੀਰੈ ਕਹਿਓ।
ਸੋ ਇੱਕ ਛਲੀਆ ਆਇਆ, ਇੱਕ ਚਾਲਬਾਜ਼ ਬੰਦਾ ਆਇਆ ਉਸ ਸਮੇਂ ਵਜ਼ੀਰ ਖਾਨ ਨੂੰ। ਇਤਿਹਾਸਕਾਰ ਦੱਸਦੇ ਹਨ ਇਹ ਸੁੱਚਾ ਨੰਦ ਦਾ ਭਤੀਜਾ ਸੀ, ਇਸ ਤਰ੍ਹਾਂ ਕਹਿੰਦਾ ਹੈ।
ਛਲ ਕਰ ਮਾਰੋ ਬੰਦੈ ਅਹਿਓ।
ਕਹਿੰਦਾ ਵਜ਼ੀਰ ਖਾਨ ਜੀ, ਮੈਂ ਧੋਖੇ ਦੇ ਨਾਲ ਬੰਦਾ ਸਿੰਘ ਬਹਾਦਰ ਨੂੰ ਮਾਰ ਦੇਵਾਂਗਾ।
1000 ਸਿਪਾਹੀ ਮੈਂ ਲੈ ਜਾਉ।
ਮੈਂ ਇਸ ਤਰ੍ਹਾਂ ਸਕੀਮ ਬਣਾਈ ਆ, 1000 ਸਿਪਾਹੀ ਲੈ ਕੇ ਜਾਵਾਂਗਾ ਉਹਦੀ ਫੌਜ ਵਿੱਚ ਭਰਤੀ ਹੋਣ ਲਈ।
ਸੋ ਬੰਦੇ ਕੇ ਸਾਥ ਰਲਾਉ।
ਉਹ ਜਿਹੜੇ ਸਿਪਾਹੀ ਹਨ, ਮੈਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਰਲਾ ਦੇਵਾਂਗਾ।
ਜਬ ਆਏ ਪਰਹਿ ਗਾੜ੍ਹ ਲੜਾਈ।
ਸੋ ਜਦੋਂ ਗੂੜ੍ਹੀ ਲੜਾਈ ਹੋਣ ਲੱਗ ਪਈ ਨਾ, ਗਾੜ੍ਹ ਲੜਾਈ 'ਚ ਪੂਰਾ ਕੰਮ ਮਘਿਆ ਹੋਇਆ ਮੈਦਾਨੇ ਜੰਗ ਦੇ ਵਿੱਚ।
ਦੇਹੋਂ ਲੂਟ ਮੈਂ ਵਿਚੇ ਮਚਾਈ।
ਮੇਰੇ ਬੰਦੇ ਜਿਹੜੇ ਹਨ ਵਿੱਚੇ ਲੂਟ ਮਚਾ ਦੇਣਗੇ, ਸਿੱਖਾਂ ਨੂੰ ਹੀ ਮਾਰ ਦੇਣਗੇ, ਇਸ ਤਰ੍ਹਾਂ ਦਾ ਕੰਮ ਆਪਾਂ ਕਰਾਂਗੇ।
ਫਿਰ ਬੰਦੈ ਫੜ ਲੈਬ ਫਕੀਰ।
ਉਹ ਕਿੱਡੀ ਕੁ ਗੱਲ ਹੈ, ਬੰਦਾ ਸਿੰਘ ਬਹਾਦਰ ਫਕੀਰ ਜਿਹਾ ਤੇ ਹੈਗਾ, ਮੈਂ ਫੜ ਲਵਾਂਗਾ, ਫਿਕਰ ਨਾ ਕਰੋ।
ਤਉ ਤੁਮ ਤੇ ਵਡ ਲਿਓਂਗ ਜਗੀਰ।
ਤੇ ਨਵਾਬ ਸਾਹਿਬ, ਮੈਂ ਤੇਰੇ ਤੋਂ ਫਿਰ ਵੱਡੀ ਜਗੀਰ, ਬਹੁਤ ਜ਼ਮੀਨ ਵੀ ਲਊਂਗਾ ਇਨਾਮ ਵਜੋਂ।
ਵਹੀ ਵਜੀਰੈ ਲੀਨੀ ਮਾਨ।
ਉਹ ਗੱਲ ਵਜ਼ੀਰ ਖਾਨ ਨੇ ਮੰਨ ਲਈ ਹੈ।
ਦਰਬ ਖਰਚ ਕੋ ਦੀਨੀ ਆਨ।
ਸੋ ਉਹਨੂੰ ਦਰਬ ਧਨ ਦਿੱਤਾ ਵੀ ਜਾ ਫੌਜ ਇਕੱਠੀ ਲੈ ਕੇ, ਖਰਚਾ ਦਿੱਤਾ, ਜਾ ਕੇ ਸ਼ਾਮਲ ਹੋ ਬੰਦਾ ਸਿੰਘ ਦੀ ਫੌਜ ਦੇ ਵਿੱਚ।
ਬੰਦੇ ਮਾਰ ਆਵੇਂ ਮੋਹ ਪਾਹੇ।
ਇੰਨਾ ਡਰ ਗਿਆ ਸੀ ਨਾ ਵਜ਼ੀਰ ਖਾਨ, ਕਹਿੰਦਾ ਫੜ ਕੇ ਨਹੀਂ ਲਿਆਉਣਾ ਬੰਦਾ ਸਿੰਘ ਬਹਾਦਰ ਨੂੰ, ਮਾਰ ਕੇ ਲੈ ਆਈਂ, ਜਿਉਂਦਾ ਨਹੀਂ ਫੜਨਾ, ਇੰਨਾ ਡਰਦਾ ਸੀ।
ਦੇਵੋਂਗ ਬੜ ਜਗੀਰ ਦਵਾਏ।
ਤੇ ਮੈਂ ਤੈਨੂੰ ਬਾਦਸ਼ਾਹ ਤੋਂ ਬਹੁਤੀ ਜ਼ਮੀਨ ਦਵਾ ਦਊਂਗਾ ਸਿਫਾਰਿਸ਼ ਕਰਕੇ।
ਦੋਹਰਾ। ਸੋ ਭਜ ਬੰਦੈ ਆ ਮਿਲਿਓ, ਕਹੈ ਆਓ ਹਿੰਦੂ ਮੈਂ ਜਾਣ।
ਸੋ ਇਸ ਤਰ੍ਹਾਂ ਕਹਿੰਦਾ ਹੈ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਾ ਕੇ ਨਾਲ ਰਲ ਗਿਆ ਵੀ ਮੈਂ ਤੁਹਾਡਾ ਹਿੰਦੂ ਭਰਾ ਹਾਂ, ਮੈਨੂੰ ਸ਼ਾਮਲ ਕਰ ਲਵੋ।
ਰੰਗੜ ਬੇਈਮਾਨ ਥੋ ਸੋ ਉਨ ਲਇਓ ਪਛਾਨ।
ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਚਾਨ ਲਿਆ ਵੀ ਇਹ ਬੇਈਮਾਨ ਜਿਹਾ ਲੱਗਦਾ ਹੈ ਕੋਈ, ਅੰਦਰ ਦੀ ਗੱਲ ਜਿਵੇਂ ਜਾਣ ਲਈ।
ਤਬ ਬੰਦੈ ਉਸ ਕੋ ਕਹਿਓ, ਤੁਮ ਦਿਲ ਸਾਬਤ ਨਾਹੇ।
ਕਹਿੰਦੇ ਭਾਈ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ, ਵੇਖ ਭਾਈ, ਮੈਨੂੰ ਤਾਂ ਇਹੋ ਲੱਗਦਾ ਆ ਵੀ ਤੇਰਾ ਦਿਲ ਸਾਫ਼ ਨਹੀਂ ਆ, ਬੇਈਮਾਨ ਜਿਹਾ, ਠੱਗ ਜਿਹਾ ਲੱਗਦਾ, ਤੂੰ ਮੂੰਹ ਤੇ ਗੱਲ ਕਹਿ ਦਿੱਤੀ।
ਜੋ ਤੂੰ ਕਰੈ ਸੋ ਪਾਏ ਹੈ, ਹਮ ਤੁਮ ਫੇਰਤ ਨਾਹੇ।
ਚਲੋ ਫਿਰ ਵੀ ਤੂੰ ਕਿਹਨਾਂ ਵਿੱਚ ਫੌਜ ਦੇ ਸ਼ਾਮਲ ਹੋਣਾ ਹੈ, ਤੇਰੀ ਮਰਜ਼ੀ ਹੈ ਭਰਾ, ਅਸੀਂ ਕਰ ਲੈਂਦੇ ਹਾਂ ਸ਼ਾਮਲ।
ਚੌਪਈ। ਤਬ ਬੰਦੈ ਖੀਸੇ ਹੱਥ ਪਾਇਓ।
ਤਾਂ ਜੇਬ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਹੱਥ ਐਂ ਪਿਆ ਕੇ ਮੋਹਰਾਂ ਕੱਢੀਆਂ।
ਕਈ ਮੁੱਠੀ ਦਈ ਮੋਹਰ ਫੜਾਇਓ।
ਸੋ ਮੁੱਠੀ ਭਰ ਕੇ ਮੋਹਰਾਂ ਦਿੱਤੀਆਂ ਹਨ ਉਸ ਨੂੰ, ਛਲੀਏ ਨੂੰ।
ਲੈ ਜੋਤੀ ਤੋਹਿ ਸਾਥ ਸਿਪਾਹੇ।
ਸੋ ਭਾਈ ਜਿਹੜੇ ਤੇਰੇ ਨਾਲ ਸਿਪਾਹੀ ਹੋਰ ਆਏ ਹਨ।
ਲੂਣ ਹਮਾਰੋ ਤੂੰ ਪੇਟ ਪਾਏ।
ਆਹ ਮੋਹਰਾਂ ਲੈ, ਖਰਚ ਪਾਣੀ ਤੈਨੂੰ ਦਿੱਤੇ ਹਨ, ਚੇਤਾ ਰੱਖੀਂ। ਖਾਲਸੇ ਦਾ ਲੂਣ, ਖਾਲਸੇ ਦਾ ਨਮਕ ਤੂੰ ਆਪਣੇ ਢਿੱਡ ਵਿੱਚ ਪਾ ਲਿਆ, ਭਾਵ ਹੁਣ ਤੂੰ ਸਾਡਾ ਨਮਕ ਖਾਧਾ, ਇਸ ਗੱਲ ਦਾ ਧਿਆਨ ਰੱਖੀਂ।
ਲੂਣ ਖਾਏ ਜੋ ਕਰੈ ਬੁਰਾਈ।
ਜੇਕਰ ਕੋਈ ਖਾਲਸੇ ਦਾ ਨਮਕ ਖਾ ਕੇ ਖਾਲਸੇ ਦੀ ਬੁਰਾਈ ਕਰੇ, ਖਾਲਸੇ ਦੀ ਨਿੰਦਿਆ ਕਰੇ, ਅੱਜ ਵੀ ਇਸ ਤਰ੍ਹਾਂ ਹੈ ਨਾ, ਗੁਰੂ ਘਰ ਤੋਂ ਸਭ ਕੁਝ ਮਿਲਦਾ, ਵਡਿਆਈਆਂ ਗੁਰੂ ਨੇ ਦਿੱਤੀਆਂ, ਵੱਡੀਆਂ ਵੱਡੀਆਂ ਸਟੇਜਾਂ ਗੁਰੂ ਨੇ ਦਿੱਤੀਆਂ, ਤੇ ਬਹਿ ਕੇ ਸਟੇਜਾਂ ਤੇ ਅੱਜ ਉਸੇ ਗੁਰੂ ਦੀ ਨਿੰਦਿਆ, ਖਾਲਸੇ ਦੀ ਨਿੰਦਿਆ ਕਰਦੇ ਆ ਨਾ ਕਈ ਵੀ ਦਰਬਾਰ ਸਾਹਿਬ ਆਮ ਇਮਾਰਤ ਹੈ, ਸਰੋਵਰ ਦਾ ਆਮ ਪਾਣੀ ਹੈ, ਬਾਬਾ ਦੀਪ ਸਿੰਘ ਦਾ ਸਿਰ ਨਹੀਂ ਲੱਥ ਸਕਦਾ। ਐਵੇਂ ਐਵੇਂ ਦੀਆਂ ਗੱਲਾਂ, ਦਸਮ ਬਾਣੀ ਤੇ ਤਰਕ, ਗੁਰ ਇਤਿਹਾਸ ਤੇ ਤਰਕ, ਸੂਰਜ ਪ੍ਰਕਾਸ਼ ਗ੍ਰੰਥ ਤੇ ਤਰਕ, ਕੋਈ ਵਿਸ਼ਾ ਛੱਡਿਆ ਨਹੀਂ ਜਿੱਥੇ ਤਰਕ ਨਹੀਂ ਖਾਧਾ। ਇੱਦਾਂ ਦੇ ਲੋਕ ਜਿਹੜੇ ਵੀ ਸਮੇਂ ਦੇ ਵਿੱਚ ਹੋਣ, ਜੇਕਰ ਕੋਈ ਖਾਲਸੇ ਦਾ ਲੂਣ ਖਾ ਕੇ ਹਰਾਮੀ ਕਰੇ ਤੇ ਉਹ ਨਿੰਦਿਆ ਖਾਲਸੇ ਦੀ ਕਰੇ, ਤਾਂ ਫਿਰ ਭਾਈ ਵੇਖ ਲਓ।
ਮਰੈ ਤੁਰਤ ਸੋ ਬਿਨ ਹੀ ਆਈ।
ਸੋ ਉਹ ਭਾਈ ਤੁਰਕ ਆ ਤੇ ਉਹ ਮਰੂਗਾ ਤੇ ਬਿਨਾਂ ਆਈ ਤੋਂ ਮਰੂਗਾ, ਭਾਵ ਭਾਵੇਂ ਉਹਦੀ ਮੌਤ ਲੇਟ ਲਿਖੀ ਹੋਵੇ ਨਾ, ਜਿਹੜਾ ਖਾਲਸੇ ਦੇ ਨਾਲ ਏਦਾਂ ਗਦਾਰੀ ਕਰੇ ਨਾ, ਤੇ ਉਹ ਬਿਨਾਂ ਮੌਤ ਆਈ ਤੋਂ ਮਰ ਜਾਊਗਾ।
ਤਾ ਬੰਦੇ ਨੇ ਕੂਚ ਕਰਾਇਆ।
ਤਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੋਂ ਕੂਚ ਕੀਤਾ ਅਗਲੇ ਹਮਲੇ ਵਾਸਤੇ।
ਮਾਰ ਬਨੂੜ ਆ ਡੇਰਾ ਲਾਇਆ।
ਸੋ ਬਨੂੜ ਗ੍ਰਾਮ ਦੇ ਵਿੱਚ ਜਾ ਕੇ ਪੜਾਅ ਇਸ ਤਰ੍ਹਾਂ ਕੀਤਾ।
ਹਿੰਦੂ ਭੀ ਉਸ ਲਏ ਬਚਾਏ।
ਉੱਥੋਂ ਦੇ ਹਿੰਦੂਆਂ ਨੂੰ ਬਚਾ ਲਿਆ, ਕਿਉਂਕਿ ਮੁਗਲਾਂ ਦਾ ਰਾਜ ਸੀ, ਪਠਾਣਾਂ ਦਾ ਰਾਜ ਸੀ, ਇਹ ਤੰਗ ਕਰਦੇ ਸਨ। ਉਹਨਾਂ ਨੂੰ ਆਪਣੀ ਸ਼ਰਨ ਵਿੱਚ ਰੱਖਿਆ ਹਿੰਦੂ ਵੀਰਾਂ ਨੂੰ।
ਮੁਸਲਮਾਨ ਚੁਨ ਦੀਨੇ ਘਾਏ।
ਸੋ ਉੱਥੋਂ ਦੇ ਜਿਹੜੇ ਤੁਰਕ ਮੁਗਲ ਸਨ, ਜਿਹੜੇ ਸਰਕਾਰ ਦੇ ਬੰਦੇ ਸਨ, ਮੁਗਲ ਸਰਕਾਰ ਦੇ, ਉਹਨਾਂ ਨੂੰ ਮਾਰਿਆ।
ਸਿੰਘ ਮਝੈਲਣ ਲਇਓ ਬੁਲਾਏ।
ਸੋ ਉੱਥੋਂ ਹੁਕਮਨਾਮੇ ਸਾਹਿਬ ਭੇਜੇ ਮਾਝੇ ਦੇ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨੇ, ਜਿਹੜੇ ਆਪਾਂ ਪਿੱਛੇ ਜ਼ਿਕਰ ਕੀਤਾ ਹੈ ਕਥਾ ਦੇ ਵਿੱਚ, ਕੀਰਤਪੁਰ ਸਾਹਿਬ ਬੈਠੇ ਹਨ, ਕਿਉਂਕਿ ਅੱਗੇ ਰੋਪੜ ਦੇ ਵਿੱਚ ਭਾਰੀ ਨਾਕੇ ਬੰਦੇ ਹਨ। ਸੋ ਸਮਾਂ ਵਿਚਾਰ ਕੇ ਮਾਝੇ ਵਾਲੇ ਸਿੰਘ ਕੀਰਤਪੁਰ ਸਾਹਿਬ ਬੈਠੇ ਸਨ ਵੀ ਜਦੋਂ ਅੱਗੋਂ ਹੁਕਮ ਆਊਗਾ ਆਪਾਂ ਪਹੁੰਚ ਜਾਵਾਂਗੇ। ਸੋ ਬਨੂੜ ਪਿੰਡ ਤੋਂ, ਬਨੂੜ ਗ੍ਰਾਮ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਮਾਝੇ ਦੇ ਸਿੰਘਾਂ ਨੂੰ ਹੁਕਮਨਾਮਾ ਭੇਜ ਦਿੱਤਾ, ਭਾਈ ਚੜ੍ਹ ਆਓ ਅੱਗੇ ਨੂੰ।
ਕਹਿਓ ਆਓ ਪਹਾੜਨ ਦਾਏ।
ਸੋ ਕਹਿੰਦੇ ਹਨ ਵੀ ਭਾਈ ਅੱਗੇ ਵੱਲ ਨੂੰ ਵਧੋ ਪਹਾੜੀਆਂ ਦੇ ਰਸਤੇ ਹੁੰਦੇ ਹੋਏ।
ਦੋਹਰਾ ਬੰਦੇ ਪਠਾਏ ਸਿੰਘ ਤੇ, ਤੇ ਫਿਰ ਲੀਏ ਬੁਲਾਏ।
ਸੋ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਸਾਰੇ ਮਾਝੇ ਦੇ ਸਿੰਘ ਬੁਲਾਉਣੇ ਕੀਤੇ।
ਹਮ ਆਵੈ ਸਰਹੰਦ ਕੋ ਤੁਮ ਆਓ ਰੋਪੜ ਦਾਏ।
ਇਸ ਤਰ੍ਹਾਂ ਹੁਕਮ ਦਿੱਤਾ ਵੀ ਅਸੀਂ ਨਾ ਸਰਹੰਦ ਵੱਲ ਚੱਲੇ, ਹੁਣ ਵਜ਼ੀਰ ਖਾਨ ਦਾ ਸਿਰ ਲਾਹੁਣਾ ਅਸੀਂ, ਤੇ ਮਾਝੇ ਵਾਲਿਓ ਤੁਸੀਂ ਨਾ ਰੋਪੜ ਥਾਣੀ ਹੁੰਦੇ ਹੋਏ ਨਾ ਉੱਥੇ ਪਹੁੰਚੋ ਸਰਹੰਦ ਨੂੰ।
ਚੌਪਈ। ਸੁਣਤ ਸੋ ਚਿੱਠੋ ਖਾਲਸੋ ਚੜਿਓ।
ਸੋ ਜਦੋਂ ਕੀਰਤਪੁਰ ਸਾਹਿਬ ਸਿੰਘਾਂ ਨੇ, ਇਹ ਸਾਰੇ ਅੰਮ੍ਰਿਤਸਰ ਸਾਹਿਬ ਦੇ, ਇੱਥੋਂ ਦੇ ਮਾਝੇ ਦੇ ਸਾਰੇ ਸਨ, ਤੇ ਇਹਨਾਂ ਨੇ ਜਦੋਂ ਚਿੱਠੀ ਪੜ੍ਹੀ ਵੀ ਆ ਗਿਆ ਹੁਕਮ, ਇਹ ਤਾਂ ਪਹਿਲਾਂ ਹੀ ਕਾਹਲੇ ਬੈਠੇ ਸਨ ਵੀ ਆਵੇ ਜੰਗ ਦਾ ਐਲਾਨ ਹੋਵੇ, ਤਾਂ ਮਾਝੇ ਵਾਲੇ ਕੂਚ ਕਰਦੇ ਹਨ ਰੋਪੜ ਨੂੰ।
ਰੋਪੜ ਦਰੇ ਜਾਏ ਸੋ ਵੜਿਓ।
ਸੋ ਜਾ ਕੇ ਰੋਪੜ ਦੇ ਇਲਾਕੇ ਦੇ ਵਿੱਚ ਵੜ ਗਏ।
ਜਹ ਜਬ ਖਬਰ ਵਜ਼ੀਰੇ ਭਈ।
ਉਧਰੋਂ ਵਜ਼ੀਰ ਖਾਨ ਨੂੰ ਪਤਾ ਲੱਗਾ ਨਾ ਵੀ ਫੌਜਾਂ ਇਕੱਠੀਆਂ ਹੁੰਦੀਆਂ ਫਿਰਦੀਆਂ ਹਨ ਸਰਹੰਦ ਤੇ ਹਮਲਾ ਕਰਨ ਲਈ।
ਉਧਰ ਫੌਜ ਮਲੇਰਿਅਨ ਠਈ।
ਤਾਂ ਵਜ਼ੀਰ ਖਾਨ ਨੇ ਜਿਹਨੇ ਫਿਰ ਮਲੇਰਕੋਟ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਸੁਨੇਹਾ ਭੇਜਿਆ ਵੀ ਤੂੰ ਆਪਣੀ ਫੌਜ ਲੈ ਕੇ ਆ।
ਤਿਨ ਮੇਂ ਚਾਰ ਸਰਦਾਰ ਤੇ ਆਈ।
ਇਹਨਾਂ ਦੇ ਵਿੱਚੋਂ ਚਾਰ ਇਹ ਸਕੇ ਚਾਰ ਭਰਾ ਸਨ। ਇੱਕ ਸ਼ੇਰ ਮੁਹੰਮਦ ਖਾਨ ਸੀ, ਇੱਕ ਨਾਹਰ ਖਾਨ ਸੀ, ਤੇ ਵਾਹਿਗੁਰੂ ਨਾਹਰ ਖਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਰ ਦਿੱਤਾ ਸੀ। ਇੱਕ ਖਵਾਜਾ ਮਰਦੂਦ ਸੀ ਤੇ ਦੋ ਮਤਰੇਏ ਭਰਾ ਸੀ, ਅੱਗੇ ਜ਼ਿਕਰ ਆਵੇਗਾ।
ਨਾਹਰ ਖਾਂ ਕੇ ਥੇ ਜੋ ਭਾਈ।
ਸੋ ਨਾਹਰ ਖਾਨ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਜੰਗ ਵਿੱਚ ਮਾਰਿਆ ਸੀ ਨਾ, ਚੋ ਦੀਦਮ ਕਿ ਨਾਹਰ ਬੇਆਮਦ ਬਜੰਗ, ਯਕੇ ਤੀਰ ਮਨ ਬੇਦਰੰਗ, ਚਸ਼ੀਦੇ ਯਕੇ ਤੀਰ ਮਨ ਬੇਦਰੰਗ। ਇੱਕ ਉਹ ਮਾਰ ਦਿੱਤਾ, ਪਿੱਛੇ ਚਾਰ ਭਰਾ ਰਹਿ ਗਏ ਸਨ।
ਖਵਾਜ ਖਿਦਰ ਔ ਮੁਹੰਮਦ ਸ਼ੇਰ।
ਇੱਕ ਦਾ ਨਾਮ ਖਵਾਜਾ ਖਿਜ਼ਰ ਖਾਨ ਸੀ, ਜਿਹਨੂੰ ਮਹਾਰਾਜ ਨੇ ਖਵਾਜਾ ਮਰਦੂਦ ਲਿਖਿਆ। ਉਹ ਵੀ ਚਮਕੌਰ ਦੀ ਜੰਗ ਵਿੱਚੋਂ ਭੱਜ ਗਿਆ ਸੀ ਮਹਾਰਾਜ ਤੋਂ ਡਰਦਾ। ਦੂਜਾ ਸ਼ੇਰ ਮੁਹੰਮਦ ਖਾਨ ਆ, ਜਿਹਨੇ ਹਾ ਦਾ ਨਾਅਰਾ ਮਾਰਿਆ ਸੀ। ਅਤੇ ਇਹ ਦੋ ਭਰਾ।
ਔਰ ਭਾਈ ਦੋਇ ਹੁਤੇ ਮਤੇਰ।
ਦੋ ਮਤਰੇਏ ਭਰਾ ਸਨ, ਮਤਰੇਈ ਮਾਂ ਦੇ, ਕੁੱਲ ਇਹ ਪੰਜ ਭਰਾ ਸਨ। ਇੱਕ ਤਾਂ ਗੁਰੂ ਸਾਹਿਬ ਨੇ ਮਾਰ ਦਿੱਤਾ ਨਾਹਰ ਖਾਨ ਚਮਕੌਰ ਦੀ ਗੜ੍ਹੀ ਦੇ ਵਿੱਚ। ਇੱਕ ਸ਼ੇਰ ਮੁਹੰਮਦ ਖਾਨ ਆ ਮਲੇਰਕੋਟਲੇ ਵਾਲਾ ਤੇ ਖਵਾਜਾ ਮਰਦੂਦ ਆ ਤੇ ਦੋ ਮਤਰੇਈ ਮਾਂ ਦੇ, ਕੁੱਲ ਚਾਰ ਇਹ ਨਵਾਬ ਸਨ, ਚਾਰ ਭਰਾ ਸਨ। ਇਹ ਆਪਣੀ ਫੌਜ ਮਲੇਰਕੋਟਲੇ ਤੋਂ ਲੈ ਕੇ ਰੋਪੜ ਦੇ ਇਲਾਕੇ ਵਿੱਚ ਪਹੁੰਚਿਆ ਮਾਝੇ ਦੇ ਸਿੰਘਾਂ ਨੂੰ ਰੋਕਣ ਲਈ।
ਤੇ ਕਰ ਦੌੜ ਸਿੰਘਨ ਪਰ ਪੜੇ।
ਸੋ ਇਸ ਤਰ੍ਹਾਂ ਉਧਰੋਂ ਸਿੰਘ ਜਿਹੜੇ ਦੌੜ ਕੇ ਮੈਦਾਨੇ ਜੰਗ ਵਿੱਚ ਵੜ ਗਏ।
ਦੇਖ ਫੌਜ ਸਿੰਘ ਹੋ ਪਏ ਖੜੇ।
ਦੇਖੀ ਇਹ ਫੌਜ ਮਲੇਰਕੋਟਲਿਆਂ ਦੀ, ਪਿੱਛੇ ਨਹੀਂ ਹਟੇ, ਡਰੇ ਨਹੀਂ, ਅੱਗੇ ਖੜੇ ਹੋ ਗਏ, ਭਾਵ ਤਿਆਰ ਬਰ ਤਿਆਰ ਹੋ ਗਏ ਜੰਗ ਨੂੰ।
ਸਿੰਘਨ ਪਠਾਨਨ ਪੜ ਗਇਓ ਭੇੜ।
ਸੋ ਸਿੰਘਾਂ ਤੇ ਪਠਾਣਾਂ ਦੀ ਜੰਗ ਰੋਪੜ ਦੇ ਇਲਾਕੇ ਵਿੱਚ ਸ਼ੁਰੂ ਹੋ ਗਈ।
ਸਿੰਘਨ ਪੈ ਉਨ ਕੀਨੇ ਨੇੜ।
ਸੋ ਸਿੰਘ ਨੇੜੇ ਹੋ ਗਏ, ਫਿਰ ਨੇੜੇ ਹੋ ਗਏ ਭਾਵ ਅੱਗੇ ਵੱਧ ਕੇ ਲੜਦੇ ਹਨ।
ਸਿੰਘ ਵੀ ਅੱਗਿਓਂ ਟਰੇ ਸੋ ਨਾਹੇ।
ਸੋ ਜਿੱਧਰੋਂ ਪਠਾਣ ਅੱਗੇ ਵੱਧਦੇ ਹਨ, ਸਿੰਘ ਦੋ ਕਦਮ ਅੱਗੇ ਵੱਧਦੇ ਹਨ, ਅੱਗੇ ਵੱਧ ਵੱਧ ਕੇ ਢਾਉਂਦੇ ਹਨ ਉਹਨਾਂ ਨੂੰ।
ਸਨਮੁਖ ਹੋਏ ਹੋਏ ਜੁੱਧ ਕਰਾਹੇ।
ਸੋ ਸਨਮੁਖ ਅੱਗੇ ਹੋ ਵੱਧ ਕੇ ਯੁੱਧ, ਕਰਾਰਾ ਯੁੱਧ ਕਰਦੇ ਹਨ, ਇਹਨਾਂ ਨੂੰ ਟੱਕਰ ਦਿੰਦੇ ਮੁਗਲਾਂ ਨੂੰ।
ਦੀਨ ਮਜ਼ਹਬ ਇੱਕ ਦੂਜੇ ਗੁਰ ਬੈਰ।
ਕਹਿੰਦੇ ਹਨ, ਸਾਡਾ ਤਾਂ ਸ਼ੁਰੂ ਤੋਂ ਵੈਰ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਤੋਂ ਹੀ ਵਿਚਾਰਧਾਰਾ ਦੀ ਉਦੋਂ ਜੰਗ ਸੀ, ਅਸੀਂ ਇਹਨਾਂ ਦੇ ਰੀਤੀ ਰਿਵਾਜ ਨਹੀਂ ਸੀ, ਪਰ ਮਹਾਰਾਜ ਨੇ ਵੀ ਉਦੋਂ ਬਾਬਰ ਨੂੰ ਜ਼ਾਬਰ ਕਿਹਾ ਸੀ, ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਹੁਮਾਯੂੰ ਨੂੰ ਕਿਹਾ ਸੀ, ਗੁਰੂ ਅਮਰਦਾਸ ਮਹਾਰਾਜ ਨੇ ਵੀ ਅਕਬਰ ਨੂੰ ਕਿਹਾ ਸੀ, ਪਹਿਲਾਂ ਪੰਗਤ ਪਾਛੇ ਸੰਗਤ। ਇਸ ਤਰ੍ਹਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਇਹਨਾਂ ਦੇ ਪਿਓ ਦਾਦਿਆਂ ਨੇ ਸ਼ਹੀਦ ਕੀਤਾ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਚਾਰ ਜੰਗਾਂ ਲੜੀਆਂ, 14 ਜੰਗਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਲੜੀਆਂ। ਭਾਈ ਰਤਨ ਸਿੰਘ ਜੀ ਕਹਿੰਦੇ, ਸਾਡਾ ਤਾਂ ਪਹਿਲਾਂ ਤੋਂ ਵੈਰ ਸੀ, ਹੁਣ ਮੌਕਾ ਮਿਲਿਆ।
ਸਿੰਘ ਮਰੇ ਕਰ ਆਗੇ ਪੈਰ।
ਸੋ ਸਿੰਘ ਅੱਗੇ ਵੱਧਦੇ ਹਨ, ਪਿੱਛੇ ਪੈਰ ਨਹੀਂ ਹਟਦੇ, ਅੱਗੇ ਵੱਧ ਕੇ ਸ਼ਹੀਦ ਹੁੰਦੇ ਪਏ।
ਕੁੰਡਲੀਆ ਛੰਦ। ਤੋਪ ਜੰਬੂਰੇ ਰਹਿਕਲੇ ਲਾਗੇ ਚੱਲਣ ਅਨੇਕ।
ਸੋ ਅੱਗੇ ਜਿਹੜੀ ਮਲੇਰਕੋਟਲੇ ਵਾਲਿਆਂ ਦੀ ਫੌਜ ਨਾ, ਉਹਨਾਂ ਤੋਂ ਤੋਪਾਂ ਨੇ, ਰਹਿਕਲੇ ਛੋਟੀਆਂ ਤੋਪਾਂ ਨੂੰ ਕਹਿੰਦੇ ਹਨ ਰਹਿਕਲੇ, ਜੰਬੂਰੇ ਹਨ, ਇਹ ਸਾਜੋ ਸਮਾਨ ਹਨ, ਬੰਦੂਕਾਂ ਹਨ ਭਾਰਾ।
ਤਬ ਸਿੰਘਨ ਪ੍ਰਿਥਵੀ ਫੜੀ, ਅੱਗਿਓਂ ਟਰਿਓ ਨਾ ਏਕ।
ਪਰ ਫਿਰ ਵੀ ਸਿੰਘ ਵੇਖ ਕੇ ਨਾ, ਜਿਵੇਂ 1984 ਦੇ ਵਿੱਚ ਹੋਇਆ, ਸਿੰਘਾਂ ਨੂੰ ਪਤਾ ਸੀ ਇਹਨਾਂ ਤੋਂ ਆਟੋਮੈਟਿਕ ਹਥਿਆਰ ਹਨ, ਟੈਂਕ ਸਨ, ਹੋਰ ਫੌਜਾਂ ਟ੍ਰੇਨਡ ਨੇ, ਪਰ ਕੋਈ ਸਿੰਘ ਉੱਥੋਂ ਵੀ ਕੜਾ ਡਰਿਆ ਹੈ ਬਾਬਾ ਜਰਨੈਲ ਸਿੰਘ ਦੇ ਸਿੰਘਾਂ ਚੋਂ ਕੋਈ? ਅੱਗੇ ਵਧੇ ਹਨ ਨਾ, ਲੜ ਕੇ ਸ਼ਹੀਦ ਹੋਏ। ਇਹ ਪਹਿਲਾਂ ਹੀ ਰੀਤ ਸਾਡੇ ਗੁਰੂ ਕਲਗੀਧਰ ਪਾਤਸ਼ਾਹ ਨੇ ਜਿਵੇਂ ਮਿਹਰ ਨਾਲ ਬਖਸ਼ੀ ਆ। ਉੱਥੇ ਰੋਪੜ ਦੇ ਵਿੱਚ ਸਿੰਘਾਂ ਨੂੰ ਭਲੀ ਭਾਂਤ ਪਤਾ ਵੀ ਸਮਾਨ ਬੜਾ ਇਹਨਾਂ ਤੋਂ, ਵੱਡੀਆਂ ਵੱਡੀਆਂ ਬੰਦੂਕਾਂ ਨੇ, ਵੱਡੇ ਵੱਡੀਆਂ ਤੋਪਾਂ ਨੇ ਇਹਨਾਂ ਤੋਂ, ਰੈਕਲੇ ਨੇ, ਜੰਬੂਰੇ ਨੇ, ਪਰ ਕਹਿੰਦੇ ਪਿੱਛੇ ਨਹੀਂ ਹਟਦੇ, ਸਗੋਂ ਅੱਗੇ ਵੱਧਦੇ ਹਨ ਹੋਰ।
ਅੱਗਿਓਂ ਟਰਿਓ ਨਾ ਏਕ ਆਨ, ਜਬ ਗਾਰ ਸੋ ਪਰਿਓ।
ਕੋਈ ਇੱਕ ਬੰਦਾ ਵੀ ਜਿਹੜਾ ਹੈ ਨਹੀਂ ਡਰਦਾ, ਅੱਗੇ ਹੋ ਕੇ ਵਾਰ ਕਰਦਾ ਹੈ।
ਤੁਰਕਨ ਫਿਰ ਗਇਓ ਪੈਰ, ਸਿੰਘਨ ਨੇ ਆਗੇ ਕਰਿਓ।
ਤੁਰਕ ਜਿਹੜੇ ਹਨ, ਉਹਨਾਂ ਨੇ ਪੈਰ ਥੋੜ੍ਹੇ ਜਿਹੇ ਪਿੱਛੇ ਕਰ ਲਏ, ਉਹ ਥੋੜ੍ਹੇ ਜਿਹੇ ਨਿਖੇੜ ਦੇ ਸਿੰਘ ਅੱਗੇ ਵਧੇ ਹਨ।
ਸਿੰਘ ਲੱਗੇ ਉਹਾਂ ਅਤ ਘਣੇ, ਤਉ ਖਾਲਸੇ ਆਇਓ ਕੋਪ।
ਸੋ ਜਦੋਂ ਸਿੰਘ ਉੱਥੇ ਅਤ ਘਣੇ, ਭਾਵ ਜ਼ਿਆਦੇ ਸ਼ਹੀਦ ਹੋਣ ਲੱਗ ਪਏ ਨਾ, ਤੇ ਜ਼ਿਆਦੇ ਜ਼ਖਮ ਸਿੰਘਾਂ ਨੂੰ ਹੋਣ ਲੱਗ ਪਏ, ਤਾਂ ਸਿੰਘਾਂ ਨੂੰ ਫਿਰ ਕੋਪ, ਬਹੁਤ ਹੋਰ ਗੁੱਸਾ ਆਇਆ ਹੈ।
ਖਾਲਸੇ ਹੱਲਾ ਤਬ ਕੀਓ, ਛੱਡ ਗਏ ਘੋੜੇ ਤੁਰਕ ਤੋਪ।
ਇੱਕਦਮ ਫਿਰ ਮਾਝੇ ਦੇ ਸਿੰਘਾਂ ਨੇ ਇਸ ਤਰ੍ਹਾਂ ਹਮਲਾ ਕੀਤਾ ਉਸ ਵੇਲੇ, ਜਿਹੜਾ ਤੁਰਕ ਘੋੜਿਆਂ ਤੇ ਚੜ੍ਹੇ ਸਨ, ਘੋੜੇ ਛੱਡ ਕੇ ਨਾ ਮਾਰ ਕੇ ਛਾਲਾਂ ਭੱਜ ਗਏ ਮੈਦਾਨ ਦੇ ਜੰਗ ਦੇ ਵਿੱਚੋਂ, ਪਿਛਾਂਹ ਨੂੰ ਮੁੜ ਗਏ ਹਨ।
ਚੌਪਈ। ਖਵਾਜ ਖਿਦਰ ਸੁਣ ਆਏ ਸੋ ਪਇਓ।
ਜਦੋਂ ਇਹਨਾਂ ਦਾ ਸਰਦਾਰ ਖਵਾਜਾ ਖਿਜ਼ਰ ਸੀ ਨਾ, ਇਹਨੂੰ ਪਤਾ ਲੱਗਾ ਵੀ ਉਹ ਮਾਝੇ ਦੇ ਸਿੰਘ ਇੰਨੇ ਭਾਰੀ ਪੈਣ ਤੇ ਇਹ ਫਿਰ ਆਇਆ ਮੈਦਾਨੇ ਜੰਗ ਵਿੱਚ।
ਉਨ ਸਿੰਘਨ ਮੁਖ ਆਨ ਫਿਰਿਓ।
ਉਹਨਾਂ ਨੇ ਫਿਰ ਸਿੰਘਾਂ ਨੂੰ ਆਣ ਕੇ ਇਸ ਤਰ੍ਹਾਂ ਵੇਖਿਆ।
ਤਬੈ ਖਾਲਸੈ ਬਾਤ ਵਿਚਾਰੀ।
ਫਿਰ ਖਾਲਸੇ ਨੇ ਨਾ ਇੱਕ ਗੱਲ ਵਿਚਾਰੀ ਹੈ ਉੱਥੇ।
ਨਟ ਕਰ ਬਚੈ ਕਬ ਫੌਜ ਹਮਾਰੀ।
ਕਹਿੰਦੇ ਭਾਈ ਵੇਖੋ, ਜੇਕਰ ਕੋਈ ਸੋਚਦਾ ਨਾ ਵੀ ਇੱਥੋਂ ਭੱਜ ਜਾਈਏ ਹੁਣ, ਤੇ ਭੱਜ ਕੇ ਆਪਾਂ ਬਚਣ ਵਾਲੇ ਨਹੀਂ, ਇਹਨਾਂ ਨੇ ਪਿੱਛਾ ਕਰਨਾ, ਮਾਰ ਫਿਰ ਵੀ ਦੇਣਾ ਆ। ਬੁਜ਼ਦਿਲੀ ਦੀ ਮੌਤ ਨਾਲੋਂ ਚੰਗਾ ਆਪਾਂ ਲੜੀਏ ਇੱਥੇ, ਇਹ ਗੱਲ ਵਿਚਾਰੀ ਹੈ।
ਸਿੰਘ ਸੋ ਬੈਠ ਉਹਾਂ ਹੀ ਰਹੇ।
ਉੱਥੇ ਮੋਰਚਿਆਂ ਦੇ ਵਿੱਚ ਬੈਠ ਗਏ ਹਨ।
ਜਨਕ ਬੈਠ ਕਰ ਡੇਰੋ ਬਹੇ।
ਸੋ ਉੱਥੇ ਡੇਰਾ ਲਾ ਲਿਆ ਆਪਣਾ।
ਬਹੁਤ ਜੋਰ ਤਹ ਕੀਓ ਪਠਾਨਨ।
ਪਠਾਨਾਂ ਨੇ ਬੜਾ ਜ਼ੋਰ ਕੀਤਾ, ਬੜਾ ਯਤਨ ਕੀਤਾ।
ਸਿੰਘਨ ਪਕੜਿਓ ਕੂਪ ਮੈਦਾਨਨ।
ਸੋ ਸਿੰਘਾਂ ਨੇ ਪਕੜਨ ਦਾ ਬੜਾ ਜ਼ੋਰ ਇਹਨਾਂ ਨੇ ਕੀਤਾ ਹੈ, ਪਰ ਸਿੰਘ ਵੀ ਜਿਹੜੇ ਹਨ ਕਿੱਥੇ ਹੱਥ ਆਉਣ ਵਾਲੇ।
ਦੋਹਰਾ। ਸਿੰਘ ਲੰਮੈ ਪੈ ਰਹੈ, ਕਹੈ ਪੜੈ ਕਬ ਰਾਤ।
ਸੋ ਰੜਾ ਮੈਦਾਨ ਸੀ, ਸਿੰਘ ਮੋਰਚਿਆਂ ਦੇ ਵਿੱਚ ਲੰਮੇ ਪਏ ਹਨ। ਗੱਲ ਵਿਚਾਰਦੇ ਹਨ ਵੀ ਰਾਤ ਪੈ ਜਾਵੇ ਨਾ, ਇੱਕ ਵਾਰੀ ਹਨੇਰਾ ਹੋ ਜਾਏ, ਫਿਰ ਦੱਸਾਂਗੇ ਇਹਨਾਂ ਨੂੰ।
ਤੁਰਕ ਕਹੈ ਹੋਤ ਦਿਨੈ ਕੈ, ਕਰੀਐ ਸਿੰਘਨ ਘਾਤ।
ਪਰ ਦੂਜੇ ਤਰਫ ਤੁਰਕ ਇਹ ਸੋਚਦੇ ਆ ਵੀ ਦਿਨੇ ਦਿਨੇ ਸਿੰਘਾਂ ਨੂੰ ਫੜ ਲਈਏ, ਰਾਤ ਦਾ ਪਤਾ ਨਹੀਂ, ਫਿਰ ਰਾਤ ਤੇ ਇਹ ਭਾਰੇ ਪੈ ਜਾਣਗੇ। ਤੁਰਕ ਸੋਚਦੇ ਦਿਨੇ ਮਾਰੀਏ, ਸਿੰਘ ਕਹਿੰਦੇ ਥੋੜ੍ਹਾ ਸਮਾਂ ਜਿਹਾ ਲੰਘ ਜੇ, ਰਾਤ ਹੋ ਜੇ ਨਾ, ਫਿਰ ਦੱਸਦੇ ਇਹਨਾਂ ਮੁਗਲਾਂ ਨੂੰ।
ਚੌਪਈ। ਤਉ ਕਿਛ ਢੁਕਿਓ ਦਿਖਿਓ ਦਿਨ ਨੇੜੈ।
ਸੋ ਜਦੋਂ ਰਾਤ ਹੋ ਗਈ, ਵੇਖਿਆ ਹੈ ਦਿਨ ਨੇੜੇ ਆਉਣ ਲੱਗਾ ਹੈ।
ਤੁਰਕ ਕਹੈ ਸਿੰਘ ਮਰੈ ਨਾ ਘੇਰੈ।
ਸੋ ਤੁਰਕਾਂ ਨੇ ਸੋਚਿਆ ਭਾਈ ਘੇਰਾ ਪਾ ਕੇ ਸਿੰਘ ਨਹੀਂ ਮਾਰੇ ਜਾ ਸਕਦੇ।
ਦਾਰੂ ਸਿੱਕੋ ਇਨ ਮੁਕ ਗਇਓ।
ਇੱਧਰ ਜਿਹੜੇ ਸਿੰਘ ਸਨ, ਇਹਨਾਂ ਦਾ ਦਾਰੂ ਸਿੱਕਾ ਭਾਵ ਬਰੂਦ ਮੁੱਕ ਗਿਆ, ਇਹਨਾਂ ਤੋਂ ਜਿਹੜੇ ਬਰੂਦ ਸੀ, ਬੰਦੂਕਾਂ ਦੇ ਵਿੱਚ ਗੋਲੀਆਂ ਸਨ, ਇਹ ਮੁੱਕ ਗਿਆ ਹੈ।
ਭੁੱਖ ਪਿਆਸੋ ਇਨ ਬਲ ਗਇਓ।
ਤੇ ਭੁੱਖ ਪਿਆਸ ਵੀ ਲੱਗੀ ਸੀ, ਕਿਉਂਕਿ ਕਿੱਥੇ ਸਮਾਂ ਲੱਗਦਾ ਮੈਦਾਨ ਜੰਗ ਦੇ ਵਿੱਚ ਰੋਟੀ ਪਾਣੀ ਛਕਣ ਦਾ, ਕੁਝ ਕੋਲ ਵੀ ਨਹੀਂ ਹੈ।
ਕਰੋ ਹੱਲਾ ਇਨ ਲਈਏ ਮਾਰ।
ਸੋ ਤੁਰਕਾਂ ਨੇ ਸੋਚਿਆ ਇਹਨਾਂ ਹੱਲਾ ਕਰੀਏ, ਹੁਣ ਇੱਧਰੋਂ ਕੋਈ ਬੰਦੂਕ ਦੀ ਗੋਲੀ ਨਹੀਂ ਆਉਂਦੀ, ਲੱਗਦਾ ਮੁੱਕ ਗਿਆ। ਗੱਲ ਵਿਚਾਰੀ, ਅੰਦਾਜ਼ਾ ਲਾਇਆ ਨਾ, ਆਪਾਂ ਹਮਲਾ ਕਰਕੇ ਮਾਰੀਏ ਇਹਨਾਂ ਨੂੰ ਇੱਕੋ ਵਾਰ 'ਚ।
ਮਲੇਰੀਅਨ ਨੇ ਇਮ ਕਰੀ ਵਿਚਾਰ।
ਮਲੇਰਕੋਟਲੇ ਵਾਲੇ ਨਵਾਬਾਂ ਨੇ ਇਹ ਵਿਚਾਰ ਕੀਤੀ।
ਮੋਹਰੇ ਭਇਓ ਅਖਵਾਜ ਮਰਦੂਦ।
ਮੋਹਰੇ ਖਵਾਜਾ ਮਰਦੂਦ ਜਿਹੜਾ ਹੈ, ਜਿਹਨੇ ਆਪਣਾ ਨਾਮ ਖਵਾਜਾ ਖਿਜ਼ਰ ਰੱਖਿਆ ਸੀ, ਉਹ ਆਇਆ।
ਆਇਓ ਉਪਰ ਖਾਲਸੈ ਜੂਤ।
ਖਾਲਸੇ ਦੇ ਤੇ ਜੂਤ ਭਾਵ ਸੰਬੱਧ ਹੋ ਗਏ ਨਾ, ਪੂਰਾ ਤਿਆਰ ਬਰ ਤਿਆਰ ਹੋ ਗਏ, ਮੈਂ ਵੇਹਣਾ ਕਿਹੜੇ ਸਿੰਘ ਆ। ਘੋੜੇ ਤੇ ਚੜ੍ਹ ਕੇ ਕਹਿੰਦੇ ਆਇਆ, ਬੜਾ ਲੰਮਾ ਸੀ, ਬੜਾ ਵੱਡਾ ਪਠਾਣ ਸੀ, ਬਲੀ ਸੀ ਬਹੁਤ।
ਇੱਕ ਇੱਕ ਦੋ ਦੋ ਗੋਲੀ ਥੀ ਰਹੀ।
ਸਿੰਘਾਂ ਦੇ ਕੋਲ ਬਸ ਇੱਕ ਗੋਲੀ ਰਹਿ ਗਈ, ਕਿਸੇ ਤੋਂ ਦੋ ਗੋਲੀਆਂ ਰਹਿ ਗਈਆਂ, ਥੋੜ੍ਹਾ ਸਮਾਨ ਸੀ ਲੜਾਈ ਦਾ।
ਸੋ ਸਿੰਘਣ ਦਾਗੈ ਦਈ।
ਸੋ ਸਿੰਘ ਇੱਕ ਨੇ ਨਿਸ਼ਾਨਾ ਲਾ ਕੇ ਖਵਾਜਾ ਮਰਦੂਦ ਵੱਲ ਗੋਲੀ ਚਲਾਈ ਹੈ।
ਅਖਵਾਜ ਸੀਸ ਇੱਕ ਲੱਗ ਗਈ ਕਾਰੀ।
ਉਹ ਗੋਲੀ ਖਵਾਜਾ ਖਿਜ਼ਰ ਦੇ ਸਿਰ 'ਚ ਲੱਗੀ ਆ।
ਪੈ ਗਇਓ ਤੁਰਤ ਸੋ ਭੂਮ ਮਝਾਰੀ।
ਸੋ ਜਦੋਂ ਗੋਲੀ ਲੱਗੀ ਨਾ, ਘੋੜੇ ਤੋਂ ਡਿੱਗਾ ਹੈ, ਧਰਤੀ ਤੇ ਡਿੱਗਾ, ਜਿਵੇਂ ਵੱਡਾ ਥੰਮ੍ਹ ਡਿੱਗਦਾ ਇਸ ਤਰ੍ਹਾਂ।
ਮੋਹ ਅਖਵਾਜ ਜੋ ਗੁਰ ਕਹਿਓ ਮਰਦੂਦ।
ਭਾਈ ਰਤਨ ਸਿੰਘ ਜੀ ਦੱਸਦੇ, ਇਹ ਖਵਾਜਾ ਖਿਜ਼ਰ ਉਹ ਸੀ ਜਿਹਨੂੰ ਗੁਰੂ ਸਾਹਿਬ ਨੇ ਖਵਾਜਾ ਮਰਦੂਦ ਕਿਹਾ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਆਇਆ ਵੀ ਮੈਂ ਮਹਾਰਾਜ ਦਾ ਸਿਰ ਵੱਢਣਾ। ਮਹਾਰਾਜ ਨੇ ਜਿਹੜਾ ਸੀ ਇਹਨੂੰ ਵੇਖ ਕੇ ਤੀਰ ਚਾੜ੍ਹ ਲਿਆ ਕੰਨ ਤੱਕ। ਤੇ ਇਹ ਮਹਾਰਾਜ ਲਿਖਦੇ ਜ਼ਫਰਨਾਮੇ ਸਾਹਿਬ ਕਿ ਆ ਖਵਾਜਾ ਮਰਦੂਦ ਸਾਹੇ ਦੀਵਾਰ, ਨਾ ਮੈਦਾਨਾ ਮਰਦਾਨਾ ਵਾਰ। ਇਹ ਉਹ ਖਵਾਜਾ ਮਰਦੂਦ ਸੀ ਜਿਹੜਾ ਦੀਵਾਰ ਸੀ ਨਾ ਚਮਕੌਰ ਗੜ੍ਹੀ ਦੀ ਹੇਠਲੀ, ਉਹਦੇ ਪਿੱਛੇ ਲੁਕਿਆ ਰਿਹਾ। ਨਾ ਮੈਦਾਂ ਨਾ ਮਰਦਾਂ ਨਾ ਮਰ, ਮੈਦਾਨੇ ਜੰਗ ਵਿੱਚ ਮਰਦਾਂ ਵਾਂਗੂ ਨਹੀਂ ਆਇਆ। ਤੇ ਮਰਦੂਦ ਮਹਾਰਾਜ ਨੇ ਕਿਹਾ, ਕਿਉਂਕਿ ਇਹ ਮੁਰਦਿਆਂ ਦੇ ਵਿੱਚ ਜਾ ਕੇ ਲੰਮਾ ਪੈ ਗਿਆ, ਬਚ ਗਿਆ, ਵੀ ਲੱਗੇ ਵੀ ਮਰੇ ਆ ਇਹ। ਫਿਰ ਮਹਾਰਾਜ ਵੇਂਹਦੇ ਰਹੇ, ਇਹ ਅੱਗੇ ਨਹੀਂ ਆਇਆ। ਇਹ ਉਹ ਖਵਾਜਾ ਮਰਦੂਦ ਸੀ ਜਿਹੜਾ ਚਮਕੌਰ ਦੀ ਗੜ੍ਹੀ ਚੋਂ ਗੁਰੂ ਗੋਬਿੰਦ ਸਿੰਘ ਤੋਂ ਡਰਦਾ ਭੱਜਾ ਸੀ, ਅੱਜ ਰੋਪੜ ਦੇ ਵਿੱਚ ਆਇਆ, ਪਰ ਫਿਰ ਸਿੰਘਾਂ ਦੇ ਹੱਥੋਂ ਮਾਰਿਆ ਗਿਆ ਹੈ।
ਮਲੇਰੀਅਨ ਮੈਂ ਤੋ ਬੜੋ ਗਦੂਦ।
ਇਹ ਮਲੇਰੀਆਂ ਦੇ ਵਿੱਚ ਵੱਡਾ ਗਦੂਦ, ਭਾਵ ਬੜਾ ਬਹਾਦਰ ਮੰਨਿਆ ਜਾਂਦਾ ਸੀ।
ਤਿਸ ਕੋ ਚੁੱਕਣ ਆਏ ਉਸ ਭਾਈ।
ਉਹ ਫਿਰ ਉਹਦੀ ਲਾਸ਼ ਚੁੱਕਣ ਲਈ ਜਿਹੜਾ ਸ਼ੇਰ ਮੁਹੰਮਦ ਖਾਨ ਆਇਆ ਹੈ।
ਉਨ ਦੋਇਨ ਵੀ ਜਾਨ ਗਵਾਈ।
ਵਾਹਿਗੁਰੂ ਮਾਫ਼ ਕਰਿਓ, ਲਾਸ਼ ਚੁੱਕਣ ਲਈ ਜੋ ਮਤਰੇਏ ਭਰਾ ਹਨ, ਉਹ ਪਹਿਲਾਂ ਆਏ ਹਨ। ਸਿੰਘਾਂ ਨੇ ਉਹਦੇ ਵੱਲ ਵੀ ਗੋਲੀਆਂ ਮਾਰੀਆਂ, ਮਤਰੇਏ ਭਰਾ ਵੀ ਮਰ ਗਏ। ਇਸ ਤਰ੍ਹਾਂ ਤਿੰਨ ਭਰਾ ਇਹ ਮਰ ਗਏ ਉੱਥੇ ਰੋਪੜ ਵਿੱਚ।
ਸ਼ੇਰ ਮੁਹੰਮਦ ਸੁਣ ਕਰ ਆਇਆ।
ਸੋ ਜਦੋਂ ਸ਼ੇਰ ਮੁਹੰਮਦ ਖਾਨ ਨੂੰ ਪਤਾ ਲੱਗਾ ਨਾ, ਜਿਹਨੇ ਹਾ ਦਾ ਨਾਅਰਾ ਮਾਰਿਆ ਸੀ ਵੀ ਤਿੰਨ ਭਰਾ ਚਾੜ੍ਹ ਤੇ ਕੀਰਤਨ ਸੋਹਿਲਾ ਪੜ੍ਹਤਾ ਆ ਸਿੰਘਾਂ ਨੇ, ਤੇ ਫਿਰ ਉਹ ਆਇਆ ਹੈ ਵੇਖਣ ਲਈ।
ਹੋਏ ਕਰ ਜ਼ਖਮੀ ਪਿੱਛੇ ਧਾਇਆ।
ਸੋ ਉਹ ਵੀ ਜ਼ਖਮੀ ਹੋ ਗਿਆ, ਉੱਤੇ ਵੀ ਥੋੜ੍ਹੀਆਂ ਗੋਲੀਆਂ ਲੱਗੀਆਂ, ਜਾਨੋਂ ਨਹੀਂ ਮਾਰਿਆ, ਜ਼ਖਮੀ ਕਰ ਦਿੱਤਾ, ਪਿਛਾਂਹ ਨੂੰ ਹਟਾ ਦਿੱਤਾ ਹੈ।
ਝੂਲਣਾ ਛੰਦ। ਬਚਿਓ ਏਕ ਮੁਹੰਮਦੋ ਸ਼ੇਰ ਉਹੀ, ਜਿਸ ਹਾ ਦਾ ਨਾਅਰਾ ਮਾਰਿਆ ਸਾ।
ਭਾਈ ਰਤਨ ਸਿੰਘ ਜੀ ਕਹਿੰਦੇ, ਬਸ ਇਹਨਾਂ ਦੇ ਵਿੱਚੋਂ ਨਾ, ਇਹਨਾਂ ਦੀ ਪੀੜ੍ਹੀ ਦੇ ਵਿੱਚੋਂ ਸ਼ੇਰ ਮੁਹੰਮਦ ਖਾਨ ਬਚਿਆ, ਕਿਉਂਕਿ ਇਹਨੇ ਹਾ ਦਾ ਨਾਅਰਾ ਮਾਰਿਆ ਸੀ, ਸ਼ਾਇਦ ਇਸ ਲਈ ਬਚ ਗਿਆ, ਸਿੰਘਾਂ ਨੇ ਮਾਫ਼ ਵੀ ਕਰਤਾ।
ਵੇਲੇ ਸਾਹਿਬਜ਼ਾਦਿਆਂ ਦੇ ਕਤਲ ਕੇ ਸ਼ੀਰ ਖੋਇਰੇ ਮੁਖੋਂ ਉਚਾਰਿਆ ਸਾ।
ਸੋ ਇਹਨੇ ਇਹ ਗੱਲ ਕਹੀ ਸੀ ਨਾ ਵੀ ਵਜ਼ੀਰ ਖਾਨ, ਇਹ ਤਾਂ ਦੁੱਧ ਪੀਂਦੇ ਬੱਚੇ ਹਨ, ਇਹਨਾਂ ਦਾ ਕੀ ਕਸੂਰ ਹੈ? ਅੱਲਾ ਯਾਰ ਖਾਨ ਯੋਗੀ ਨਹੀਂ ਲਿਖਦਾ, "बदला ही लेना होगा, हम लेंगे बाप से, महफूज़ रखे खुदा हमें ऐसे पाप से।" ਸੋ ਇਹਨੇ ਗੱਲ ਚੰਗੀ ਕੀਤੀ ਸੀ ਉੱਥੇ, ਹੈ ਭਾਵੇਂ ਗੁਰੂ ਘਰ ਦਾ ਦੁਸ਼ਮਣ ਹੀ, ਪਰ ਜਦੋਂ ਗੱਲ ਚੰਗੀ ਕੀਤੀ, ਉਸ ਵਜ੍ਹਾ ਦੇ ਨਾਲ ਜਿਵੇਂ ਇਹ ਬਚ ਗਿਆ।
ਗੁਰਾਂ ਸੁਣ ਕੇ ਮੁਖੋਂ ਸੀ ਵਾਕ ਕੀਤਾ, ਰਹੀ ਜੜ ਜਿਉਂ ਉਸ ਨੂੰ ਤਾਰਿਆ ਸਾ।
ਜਦੋਂ ਕਲਗੀਧਰ ਨੂੰ ਇਹ ਗੱਲ ਪਤਾ ਲੱਗੀ ਸੀ ਨਾ ਵੀ ਇੱਕ ਬੰਦੇ ਨੇ ਹਾ ਦਾ ਨਾਅਰਾ ਮਾਰਿਆ ਸ਼ੇਰ ਮੁਹੰਮਦ ਨੇ, ਮਹਾਰਾਜ ਨੇ ਬਚਨ ਕਰਤੇ ਸੀ ਵੀ ਉਹਦੀ ਜੜ ਰਵੇਗੀ, ਉਹਨੇ ਕੁਝ ਚੰਗਾ ਕੀਤਾ।
ਸੋਈ ਅੱਜ ਤਾਈਂ ਗੁਰੂ ਵਾਕ ਫੁਰਦਾ, ਜੋ ਆਖ ਕੈ ਫੇਰ ਨਾਹਿ ਹਾਰਿਆ ਸਾ।
ਸੋ ਅੱਜ ਤੱਕ ਕਹਿੰਦੇ ਉਹ ਬਸ ਵਾਕ ਜਿਹੜਾ ਹੈ ਗੁਰੂ ਦਾ ਚੱਲਦਾ ਆਉਂਦਾ ਆ। ਗੁਰੂ ਦੇ ਵਾਕ ਕਦੀ ਸਮੇਂ ਦੇ ਨਾਲ ਬਦਲਦੇ ਨਹੀਂ। ਅੱਜ ਵੀ ਸ਼ੇਰ ਮੁਹੰਮਦ ਖਾਨ ਦੀ ਪੀੜ੍ਹੀ ਮਲੇਰਕੋਟਲੇ ਦੇ ਵਿੱਚ ਆ। ਸੋ ਉੱਥੇ ਉਹ ਬਚ ਗਿਆ, ਸਿੰਘਾਂ ਨੇ ਮਾਫ਼ ਕਰ ਦਿੱਤਾ। ਤੇ ਇਸ ਤਰ੍ਹਾਂ ਹਾ ਦੇ ਨਾਅਰੇ ਮਾਰਨ ਦੇ ਨਾਲ ਜਿਹੜੇ ਹਨ ਸ਼ੇਰ ਮੁਹੰਮਦ ਖਾਨ ਦੀ ਜਾਨ ਬਖਸ਼ੀ ਹੋ ਗਈ, ਜਿਵੇਂ ਕਲਗੀਧਰ ਨੇ ਚਲੋ ਬਚਾ ਵੀ ਲਿਆ। ਇਸ ਤਰ੍ਹਾਂ ਇਹ ਜੰਗ ਸਿੰਘ ਜਿੱਤਦੇ ਹਨ ਰੋਪੜ ਦੇ ਵਿੱਚ। ਇਹ ਮਾਝੇ ਦੇ ਸਿੰਘ ਸਨ ਸਾਰੇ, ਮਝੈਲ ਸਨ, ਕੀਰਤਪੁਰ ਸਾਹਿਬ ਬੈਠੇ ਸਨ। ਰੋਪੜ ਦੇ ਵਿੱਚ ਭਾਰੀ ਨਾਕਾ ਸੀ। ਉੱਧਰੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਵੀ ਹੁਣ ਭਾਈ ਸਰਹੰਦ ਵੱਲ ਆ ਜਾਓ, ਹੁਣ ਸਰਹੰਦ ਫਤਿਹ ਕਰਨੀ ਆਪਾਂ, ਤੁਸੀਂ ਰੋਪੜ ਥਾਣੀ ਆਇਓ। ਵਜ਼ੀਰ ਖਾਨ ਨੇ ਫਿਰ ਰੋਪੜ ਵੱਲ ਭੇਜ ਦਿੱਤੇ ਸਿੰਘ, ਵਾਹਿਗੁਰੂ, ਆਪਣੇ ਮੁਗਲ।
ਉੱਥੇ ਇਹਨਾਂ ਦੀ ਝੜਪ ਹੋਈ, ਇਹਨਾਂ ਨੇ ਫਿਰ ਚੰਗੇ ਉੱਥੇ ਜਵਾਬ ਦਿੱਤੇ। ਸਾਰਿਆਂ ਸਿੰਘਾਂ ਦੇ ਮਨ ਦੇ ਵਿੱਚ ਨਾ ਚਾਅ ਸੀ ਵੀ ਅਸੀਂ ਗੁਰੂ ਲਈ ਸ਼ਹੀਦ ਹੋਣਾ ਆ ਤੇ ਬੱਚਿਆਂ ਦਾ ਬਦਲਾ ਲੈਣਾ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ, ਇਸ ਵਾਸਤੇ ਜੰਗ ਵਿੱਚ ਸ਼ਹੀਦ ਹੋਏ। ਸੋ ਐਸੇ ਜਿਹੜੇ ਮਹਾਨ ਸ਼ਹੀਦ ਹਨ, ਉਹਨਾਂ ਨੂੰ ਕੋਟ ਕੋਟ ਪ੍ਰਣਾਮ ਹੈ। ਅੱਜ ਭਾਈ ਅਨੋਖ ਸਿੰਘ ਬੱਬਰ ਹੋਣਾਂ ਦਾ ਵੀ ਸ਼ਹੀਦੀ ਦਿਹਾੜਾ, ਸੋ ਐਸੇ ਮਹਾਂਪੁਰਖਾਂ ਦੀ ਸ਼ਹੀਦੀ ਨੂੰ ਵੀ ਕੋਟ ਕੋਟ ਪ੍ਰਣਾਮ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਇੱਥੇ ਕਥਾ ਦੀ ਸਮਾਪਤੀ ਹੈ। ਕੱਲ੍ਹ ਜਿਸ ਤਰ੍ਹਾਂ ਅੱਗੇ ਪ੍ਰਸੰਗ ਆਵੇਗਾ, ਆਪ ਸਭ ਸੰਗਤਾਂ ਦੇ ਨਾਲ ਹਾਜ਼ਰੀ ਭਰਾਂਗੇ। ਸੋ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਦੋਹਰਾ।